ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ। ਇਹ ਅੱਜ ਕਾਂਗਰਸ ਸਰਕਾਰ ਹੈ, ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਆਪਣੇ ਆਪਣੇ ਡੀਸੀਆਂ ਨੂੰ ਜਿਹੜੇ ਮੰਗ ਪੱਤਰ ਦਿੱਤੇ ਗਏ ਆ, ਉਹ ਵੀ ਦੱਸਾਂਗੇ। ਮੰਗ ਪੱਤਰ ਦਿੱਤੇ ਗਏ ਜਿਹੜੇ ਕਿ ਪੈਟਰੋਲ ਤੇ ਡੀਜ਼ਲ ਦੀ ਜਿਹੜੀ ਕੀਮਤਾਂ ਨੂੰ ਵਧਾਏ ਹੋਏ, ਜਿਹੜੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਤੇ ਸੈਂਟਰ ਸਰਕਾਰ ਦੇ ਖਿਲਾਫ ਉਹਨਾਂ ਨੇ ਰੋਸ ਵੀ ਕੀਤਾ ਗਿਆ। ਪਰ ਜੇ ਦੱਸਾਂਗੇ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਕਾਂਗਰਸ ਸਰਕਾਰ ਪਾਸੋਂ ਪੁਤਲੇ ਵੀ ਫੂਕੇ ਗਏ ਆ, ਜਿਵੇਂ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਮਾਨ ਸਰਕਾਰ ਆਈ ਆ, ਪਰ ਇਹਨਾਂ ਨੇ ਜਿਹੜੇ ਕ- ਪੈਟਰੋਲ ਤੇ ਡੀਜ਼ਲ ਦੇ ਰੇਟ ਜੇ ਵਧਾਏ ਆ, ਪਰ ਇਹਨਾਂ 'ਚ ਰੋਸ ਵੀ ਹੈਗਾ ਆ। ਇਹਨਾਂ ਸੈਂਟਰ ਸਰਕਾਰ ਦਾ ਵੀ ਰੋਸ ਕੀਤਾ ਤੇ ਇਹ ਜਿਹੜੀ ਸੂਬੇ ਦੀ ਸਰਕਾਰ ਆ, ਉਹਦਾ ਵੀ ਰੋਸ ਕੀਤਾ ਗਿਆ। ਚਲੋ ਅ, ਗੱਲ ਕਰਾਂਗੇ ਪੂਰਵ ਵਿਧਾਇਕ ਜੋਗਿੰਦਰਪਾਲ ਜੀ ਨਾਲ, ਕੀ ਕਹਿਣਾ ਉਹਨਾਂ ਦਾ। ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਜ਼ਿਲ੍ਹਾ ਪਠਾਨਕੋਟ ਦੇ ਜਿਹੜੇ ਐਕਸ ਐਮਐਲਏ ਅਮਿਤ ਵਿਜ ਜੀ, ਸ- ਸੁਜਾਨਪੁਰ ਤੋਂ ਨਰੇਸ਼ਪੁਰੀ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਹੈਗੇ ਆ, ਜਿਹੜਾ ਜਿਨ੍ਹਾਂ ਨੇ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਚਲੋ ਗੱਲਬਾਤ ਕਰਦੇ ਹਾਂ ਪੂਰਵ ਵਿਧਾਇਕ ਜੋਗਿੰਦਰਪਾਲ ਜੀ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ, ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, ਹਲਚਲ ਪੰਜਾਬ ਦੀ, ਪਠਾਨਕੋਟ।
ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਅੱਜ ਤੋਂ ਦੋ ਤਰੀਕ ਤੋਂ ਲੈ ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਜਿਹੜਾ ਸੈਸ਼ਨ ਵਿਧਾਨ ਸਭਾ ਦਾ ਪੰਜਾਬ ਦਾ ਚੱਲਿਆ, ਉਹਦੇ ਵਿੱਚ ਜਿਹੜੇ ਇਹਨਾਂ ਫੈਸਲੇ ਲਿੱਤੇ ਗਏ ਹੈ, ਉਹ ਬਿਲਕੁਲ ਜਿਹੜਾ ਤਿੰਨ ਦਿਨ ਦਾ ਸੈਸ਼ਨ ਸੀ, ਉਹ ਪੰਜਾਬ ਦੇ ਲੋਕਾਂ ਦੇ ਉੱਤੇ ਜਿੰਨਾ ਕੁ ਬੋਝ ਪਾਇਆ ਗਿਆ ਹੈ ਔਰ ਹਰ ਚੀਜ਼ ਇਹਨਾਂ ਦੀ ਝੂਠ ਹੈ। ਅੱਜ ਤੁਸੀਂ ਦੇਖੋ, ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤਾਂ ਵਧੀਆਂ, ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤ ਵਧੇਗੀ, ਦੇਸ਼ ਦੇ ਵਿੱਚ ਆਟੋਮੈਟਿਕ ਮਹਿੰਗਾਈ ਹੋਵੇਗੀ। ਔਰ ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ ਨੇ ਕਿਹਾ ਸੀ ਕਿ ਸਾਡੀ ਸਰਕਾਰ ਲਿਆਓ, ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਬਿਲਕੁਲ ਕਾਇਮ ਕਰਾਂਗੇ। ਅੱਜ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅੱਜ ਪੌਣੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਇੱਕ ਉਪਲਬਧੀ ਦੱਸ ਦੇਣ ਕਿ ਕਿਹੜੀ ਉਪਲਬਧੀ ਪੰਜਾਬ ਵਿੱਚ ਇਹਨਾਂ ਲਿਆਂਦੀ ਹੈ। ਉਪਲਬਧੀ ਜ਼ਰੂਰ ਹੈਗੀ ਹੈ, ਕਰਪਸ਼ਨ ਜਿਹੜੀ ਹੈ ਉਹ ਚਰਮ ਤੇ ਪੁੱਜੀ ਹੋਈ ਹੈ। ਔਰ ਜਿਹੜੀ ਗੱਲ ਇਹ ਕਹਿੰਦੇ ਆ ਵੀ ਭ੍ਰਿਸ਼ਟਾਚਾਰ ਪੰਜਾਬ ਮੁਕਤ ਕਰਤਾ, ਤੇ ਭ੍ਰਿਸ਼ਟਾਚਾਰੀ ਤੇ ਆਪ ਹੀ ਸਾਰੇ ਇਕੱਠੇ ਹੋਏ ਗਏ। ਫਿਰ ਇਹਨਾਂ ਨੇ ਕਹਿ ਦਿੱਤਾ ਰਜਿਸਟਰੀਆਂ ਜਿਹੜੀ ਉਹ ਹੋਣਗੀਆਂ ਤੇ ਕੋਈ ਐਨਓਸੀ ਨਹੀਂ ਦਿੱਤੀ ਜਾਏਗੀ। ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਦੀ ਸਰਕਾਰ ਰਹੀ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਰਿਹਾ। ਤਿੰਨ ਮਹੀਨੇ ਜਿਹਦੇ ਵਿੱਚ ਸਰਦਾਰ ਚਰਨਜੀਤ ਚੰਨੀ ਮੁੱਖ ਮੰਤਰੀ ਪੰਜਾਬ ਰਹੇ। ਉਸ ਟਾਈਮ ਦੇ ਪੰਜਾਂ ਸਾਲਾਂ ਦੇ ਵਿੱਚ ਕੋਈ ਐਨਓਸੀ ਨਹੀਂ ਲੈਣੀ ਪੈਂਦੀ। ਇਹ ਆਪ ਹੀ ਐਨਓਸੀ ਕਹਿੰਦੇ ਲੈਣੀ ਹੈ, ਆਪ ਹੀ ਗੁੰਝਲ ਪਾਉਂਦੇ ਆ ਤੇ ਆਪ ਹੀ ਗੁੰਝਲ ਫਿਰ ਬਾਅਦ ਚ ਕੱਢਦੇ ਆ। ਇਹਨਾਂ ਕੋਲ ਬਿਲਕੁਲ ਕੋਈ ਪੈਸਾ ਨਹੀਂ ਹੈਗਾ, ਬਿਲਕੁਲ ਫੇਲਿਅਰ ਸਰਕਾਰ ਹੈ। ਇਹ ਇੱਕ ਕਿਸਮ ਦਾ ਜਿੱਦਾਂ ਹੁਣ ਅੱਗੇ ਰਾਮਲੀਲਾ ਹੁੰਦੀ ਹੈ ਨਾ, ਰਾਮਲੀਲਾ ਦੇ ਵਿੱਚ ਜਿਹੜੇ ਕਲਾਕਾਰ ਹੁੰਦੇ ਉਹ ਤੇ ਹੁੰਦੇ ਹੀ ਆ ਰਾਮਲੀਲਾ ਦੇ। ਇੱਕ ਕਲਾਕਾਰ ਕਮੇਡੀਅਨ ਨਾਲ ਵੱਖਰੇ ਰੱਖੇ ਹੁੰਦੇ ਆ। ਇਹ ਬੇਸਿਕਲੀ ਉੱਥੇ ਵਿਧਾਨ ਸਭਾ ਦੇ ਵਿੱਚ ਵੀ ਜਿੰਨੇ ਬਾਨਵੇਂ ਆਏ ਨਾ, ਬਾਨਵੇਂ ਦੇ ਬਾਨਵੇਂ ਹੋਣੇ। ਔਰ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ, ਸਾਲ ਤੁਹਾਡਾ ਪੌਣੇ ਦੋ ਸਾਲ ਰਹਿ ਗਏ, ਸਾਰੇ ਇਕੱਠੇ ਹੋ ਕੇ, ਇਕਮੁੱਠ ਹੋ ਕੇ, ਤਗੜੇ ਹੋ ਕੇ ਹੰਭਲਾ ਮਾਰੋ। ਜੇ ਪੰਜਾਬ ਨੂੰ ਬਚਾਉਣਾ ਹੈ ਤੇ ਤੁਹਾਨੂੰ ਕਾਂਗਰਸ ਦੀ ਸਰਕਾਰ ਲਿਆਉਣੀ ਪੈਣੀ ਹੈ ਤੇ ਤਾਂ ਹੀ ਪੰਜਾਬ ਦਾ ਭਲਾ ਹੋਣਾ। ਲੋਕਾਂ ਨੇ ਪੌਣੇ ਤਿੰਨ ਸਾਲ ਦੇ ਵਿੱਚ ਦੇਖ ਲਿਆ ਇਹ ਸਰਕਾਰ ਕੀ ਕਰ ਸਕਦੀ ਹੈ। ਹੁਣ ਤੇ ਪੌਣੇ ਤਿੰਨ ਸਾਲ ਹੋ ਗਏ, ਕੁਛ ਹੋਇਆ ਨਹੀਂ ਇਹਨਾਂ ਕੋਲ। ਹੁਣ ਅਗਲਾ ਟਾਈਮ ਜਿਹੜਾ ਬਿਲਕੁਲ ਕੁਛ ਨਹੀਂ ਹੋਣਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਤਗੜੇ ਹੋ ਕੇ ਪੰਜਾਬ ਨੂੰ ਬਚਾਉਣਾ ਤੇ ਸਭ ਇੱਕ ਮੁੱਠ ਇਕੱਠੇ ਹੋ ਕੇ ਸਾਰੀ ਜਨਤਾ ਕਾਂਗਰਸ ਪਾਰਟੀ ਦੇ ਆਓ। ਬਹੁਤ ਬਹੁਤ ਸਾਰੇ
ਸਰ, ਉਹਨਾਂ ਕਿਹਾ ਸੀ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ, ਲੇਕਿਨ ਪੰਜਾਬ ਦੇ ਲਈ ਵੀ ਕਾਫੀ ਹੱਦ ਤੱਕ ਨਸ਼ਾ ਵਿਕਦਾ ਪਿਆ।
ਤੁਹਾਡੇ ਸਾਹਮਣੇ ਹੀ ਹੈ। ਮੈਂ ਤਾਂ ਪਹਿਲੇ ਕਹਿ ਬੈਠਾ, ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਤੋਂ ਬਾਹਰ ਹੈ। ਰੋਜ਼ ਨਵੀਂ ਤੋਂ ਨਵੀਂ ਖਬਰ ਆਉਂਦੀ ਹੈ, ਅੱਜ ਇੰਨੇ ਬੰਦੇ ਗੋਲੀ ਨਾਲ ਮਾਰਤੇ, ਅੱਜ ਇੰਨੇ ਬੰਦੇ ਮਾਰਤੇ ਆ। ਨਸ਼ਿਆਂ ਦੀ ਗੱਲ ਲੈ ਲਓ, ਪੂਰੀ ਹਵਾ ਹੀ ਭਰੀ ਹੈ ਤੇ ਚਿੱਟੇ ਨਾਲ ਲੋਕੀ ਨੌਜਵਾਨ ਮੁੰਡੇ ਮਰ ਰਹੇ ਆ। ਮੈਂ ਤਾਂ ਪਹਿਲੇ ਕਿਹਾ ਵੀ ਕੋਈ ਵੀ ਗੱਲ ਇਹਨਾਂ ਕੋਲ ਕੰਟਰੋਲ ਨਹੀਂ ਹੈਗੀ।
ਅੱਜ ਉਸੇ ਲੜੀ ਦੇ ਤਹਿਤ ਸਾਡੇ ਪੰਜਾਬ ਦੇ ਪ੍ਰਧਾਨ ਅਤੇ ਜਿਹੜੇ ਸਾਡੇ ਐਲਓਪੀ ਆ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਸਾਰੇ ਕਾਂਗਰਸ ਦੇ ਲੀਡਰ, ਕਾਰਜਕਰਤਾ ਇੱਥੇ ਪ੍ਰੋਟੈਸਟ ਕਰ ਰਹੇ ਹਾਂ ਲੋਕਾਂ ਦੇ ਹੱਕਾਂ ਵਾਸਤੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਡੀਜ਼ਲ ਦੇ ਉਹਦੇ ਤੇ ਵੈਟ ਵਧਾਤਾ, ਪੈਟਰੋਲ ਤੇ ਵੈਟ ਵਧਾਤਾ ਔਰ ਜਿਹੜੀ ਚੰਨੀ ਸਰਕਾਰ ਨੇ ਸੱਤ ਕਿਲੋਵਾਟ ਤੱਕ ਦੇ ਕੰਜ਼ਿਊਮਰ ਸੀ, ਉਹਨਾਂ ਨੂੰ ਤਿੰਨ ਰੁਪਏ ਪਰ ਯੂਨਿਟ ਰਿਬੇਟ ਦਿੱਤੀ ਸੀ, ਉਹ ਵੀ ਰੋਲ ਬੈਕ ਕਰ ਲਈ ਹੈ। ਇਸੇ ਇਹਨਾਂ ਨੇ ਕਰਦੇ ਹੋਏ ਚੌਵੀ ਸੌ ਕਰੋੜ ਰੁਪਏ ਦਾ ਜਨਤਾ ਤੇ ਬੋਝ ਪਾਇਆ ਔਰ ਤਿੰਨ ਵਾਰੀ ਇਹਨਾਂ ਨੇ ਪੈਟਰੋਲ, ਡੀਜ਼ਲ ਔਰ ਬਿਜਲੀ ਦੇ ਰੇਟ ਵਧਾਏ ਆ। ਅਸੀਂ ਇਹਨਾਂ ਦੀ ਮਾਰੂ ਨੀਤੀਆਂ ਦੇ ਖਿਲਾਫ ਅੱਜ ਸਾਰੇ ਪ੍ਰਦਰਸ਼ਨ ਕਰ ਰਹੇ ਹਾਂ ਔਰ ਲੋਕਾਂ ਨੂੰ ਜਗਾਉਣ ਦਾ ਯਤਨ ਕਰ ਰਹੇ ਹਾਂ ਕਿ ਲੋਕੀ ਦੇਖੋ, ਇਹ ਬਦਲਾਵ ਦੀ ਸਰਕਾਰ ਹੈ, ਇਹ ਲੋਕਾਂ ਨਾਲ ਕੀ ਕਰ ਰਹੀ, ਗਰੀਬ ਲੋਕਾਂ ਨਾਲ। ਔਰ ਸੁਣਨ ਦੇ ਵਿੱਚ ਆਇਆ ਕਿ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਮੁਫਤ ਬਿਜਲੀ ਮਿਲਦੀ ਹੈ, ਉਹਦੇ 'ਚ ਵੀ ਕਟੌਤੀ ਕਰਨ ਜਾ ਰਹੇ ਆ। ਇਸੇ ਲੜੀ ਦੇ ਤਹਿਤ ਅੱਜ ਮੇਰੇ ਵੀਰ ਜੋਗਿੰਦਰਪਾਲ ਜੀ, ਅ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਦਰਜਾ ਬਦਰਜਾ ਸਾਰੇ ਪਦਾਧਿਕਾਰੀ, ਮੇਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਬਲੀ ਜੀ ਔਰ ਜਿੰਨੇ ਵੀ ਇੱਥੇ ਮੇਰੇ ਪਤਵੰਤੇ ਸੱਜਣ ਆਏ ਕਾਂਗਰਸ ਪਾਰਟੀ ਦੇ, ਇਹਨਾਂ ਦਾ ਮੈਂ ਸਾਰਿਆਂ ਦਾ ਮਸ਼ਕੂਰ ਹਾਂ ਕਿ ਲੋਕਾਂ ਨੂੰ ਜਗਾਉਣ ਵਾਸਤੇ ਔਰ ਸਰਕਾਰ ਦਾ ਵਿਰੋਧ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਖਾਸ ਕਰ ਮੈਂ ਆਪਣੇ ਵੱਡੇ ਵੀਰ ਜੋਗਿੰਦਰਪਾਲ ਜੀ ਦਾ, ਜਿਹੜੇ ਇੰਨੀ ਬਿਮਾਰੀ ਦੇ ਜੂਝਦੇ ਹੋਏ ਵੀ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਮੈਂ ਸਾਰੇ ਹਲਕੇ ਤੋਂ, ਤਿੰਨਾਂ ਹਲਕਿਆਂ ਤੋਂ, ਜ਼ਿਲ੍ਹਾ ਗੁਰਦਾਸਪੁਰ, ਇਹ ਪਠਾਨਕੋਟ ਦੇ ਕਾਂਗਰਸੀ ਕਾਰਜਕਰਤਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੈ ਹਿੰਦ, ਜੈ ਭਾਰਤ।